1 April ਤੋਂ ਹੋਵੇਗੀ ਕਣਕ ਦੀ ਸਰਕਾਰੀ ਖਰੀਦ। ਕਣਕ ਦੀ ਖਰੀਦ ਨੂੰ ਲੈ ਕੇ ਸਾਰੇ ਇੰਤਜ਼ਾਮ ਮੁਕੰਮਲ। ਪੰਜਾਬ ਸਰਕਾਰ ਵੱਲੋਂ 1 April ਤੋਂ ਕਣਕ ਦੀ ਸਰਕਾਰੀ ਖਰੀਦ ਦਾ ਐਲਾਨ ਕੀਤਾ ਗਿਆ ਹੈ। ਇਸ ਸਬੰਧ ਵਿੱਚ ਰਾਜਪੁਰਾ ਮਾਰਕੀਟ ਕਮੇਟੀ ਦੇ Chairman Deepak Sood ਦਾ ਕਹਿਣਾ ਹੈ ਕਿ ਕਣਕ ਦੀ ਸਰਕਾਰੀ ਖਰੀਦ ਦਾ ਐਲਾਨ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤਾ ਗਿਆ ਹੈ। ਰਾਜਪੁਰਾ ਤੋਂ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ deepak sood ਹੈ, ਮੈਂ Chairman ਮਾਰਕੀਟ ਕਮੇਟੀ rajpura। Punjab ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ 1 April ਤੋਂ ਜਿਹੜੀ ਕਣਕ ਦੀ ਖਰੀਦ ਸ਼ੁਰੂ ਹੋਣੀ ਹੈ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਪੁਖਤਾ ਪ੍ਰਬੰਧ ਸਾਰੇ ਕਰ ਦਿੱਤੇ ਗਏ ਨੇ, ਜਿਵੇਂ ਕਿ ਕਿਸਾਨ ਵੀਰਾਂ ਵਾਸਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ, ਉਹਨਾਂ ਦੇ ਬੈਠਣ ਲਈ ਛਾਂ ਦਾ ਪ੍ਰਬੰਧ, ਸਾਫ਼ ਸਫਾਈ ਦਾ ਪ੍ਰਬੰਧ ਅਤੇ ਲਾਈਟਾਂ ਪ੍ਰਬੰਧ ਮੁਕੰਮਲ ਤੌਰ 'ਤੇ ਪੂਰਾ ਕਰ ਦਿੱਤਾ ਗਿਆ ਜੀ।
ਸਰ, ਸਰਕਾਰੀ ਰੇਟ ਕਣਕ ਦਾ ਕੀ ਨਿਕਲਿਆ ਇਸ ਵਾਰੀ ਜੀ?
ਜਿਹੜਾ ਇਸ ਵਾਰ ਸਰਕਾਰੀ ਰੇਟ ਨਿਕਲਿਆ ਹੈਗਾ ਉਹ 2425 ਰੁਪਏ।
ਤੁਸੀਂ ਕਿਸਾਨਾਂ ਨੂੰ ਜਿਹੜੇ ਲੈ ਕੇ ਇੱਥੇ ਕਣਕ ਲੈ ਕੇ ਆਉਣਗੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਜੀ?
ਮੇਰਾ ਕਿਸਾਨ ਵੀਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਆਪਣੀ ਫਸਲ ਹੈਗੀ ਹੈ ਸੁਕਾ ਕੇ ਲੈ ਕੇ ਆਉਣ, ਤਾਂ ਜੋ ਸਾਥ ਨਾਲ ਦੀ ਨਾਲ ਖਰੀਦ ਹੋ ਸਕੇ ਅਤੇ ਨਾਲ ਦੀ ਨਾਲ ਤੁਹਾਨੂੰ ਜਿਹੜੇ ਪੈਸੇ ਹੈਗੇ ਆ ਭੁਗਤਾਨ ਹੋ ਸਕੇ।
Chairman ਸਾਹਿਬ, ਕੱਲ੍ਹ ਨੂੰ ਮਤਲਬ 1 April ਹੈ ਤੇ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ।
ਹਾਂਜੀ।
ਕੋਈ ਤੁਹਾਨੂੰ ਕੋਈ ਇੰਟੀਮੇਸ਼ਨ ਹੈਗੀ ਵੀ ਕੋਈ ਕਿਸਾਨ ਕੱਲ੍ਹ ਨੂੰ ਲੈ ਕੇ ਆਊਗਾ ਜੀ ਕੋਈ?
ਨਹੀਂ, ਫਿਲਹਾਲ ਮੈਂ ਮਾਰਕੀਟ 'ਚੋਂ ਵੀ ਪਤਾ ਕਰਾਇਆ ਸੀਗਾ, ਆੜ੍ਹਤੀ ਅਸ਼ਰਸ ਨੂੰ ਵੀ ਪਤਾ ਕਰਾਇਆ ਸੀਗਾ ਸਾਰੇ ਆੜ੍ਹਤੀਆਂ ਤੋਂ। ਫਿਲਹਾਲ ਹਜੇ ਇੱਦਾਂ ਕੁਛ ਨਹੀਂ ਹੈਗਾ। ਉਹਨਾਂ ਨੇ ਕਿਹਾ ਸ਼ਾਮ ਤੱਕ ਜੇ ਕੋਈ ਆ ਗਿਆ ਤੁਹਾਨੂੰ ਦੱਸ ਦਾਂਗੇ।
ਮਤਲਬ ਜੇ ਆਇਆ ਤਾਂ ਉਹ ਖਰੀਦ ਕੀਤੀ ਜਾਊਗੀ।
ਹਾਂਜੀ, ਤਿਆਰੀ ਹੈ, ਪੂਰੀ ਤਿਆਰੀ ਹੈ। ਹਾਂਜੀ ਹਾਂ, ਬਿਲਕੁਲ ਖਰੀਦ ਕੀਤੀ ਜਾਊਗੀ।
ਮਤਲਬ ਤੁਹਾਡੇ ਵੱਲੋਂ ਪੂਰੀ ਤਿਆਰੀ ਹੈ ਤੇ ਆਮ।
ਹਾਂਜੀ, ਮੇਰੇ ਵੱਲੋਂ ਪੂਰੀ ਤਿਆਰੀ ਹੈ ਜੀ।
ਤੇ ਫੜ ਵਗੈਰਾ ਸਾਰੇ ਸਾਫ਼ ਸਫਾਈ ਹੈ ਉਹ।
ਹਾਂਜੀ ਹਾਂ, ਸਾਫ਼ ਸਫਾਈ ਹੋ ਗਈ ਹੈ ਜੀ, ਥੋੜ੍ਹੀ ਬਹੁਤੀ ਰਹਿੰਦੀ ਹੈ, ਬੰਦੇ 8-9 ਲੱਗੇ ਹੋਏ, ਸਫਾਈ ਚੱਲਦੀ ਪਈ ਹੈ ਜੀ।